ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਲਈ ਬਣਾਈ ਐਂਟੀ ਨਾਰਕੋਟਿਕ ਟਾਸਕ ਫੋਰਸ ਦਿਨ ਰਾਤ ਕੰਮ ਕਰ ਰਹੀ ਹੈ, ਜਿਸ ਦੇ ਚਲਦਿਆਂ ਪੁਲਿਸ ਟੀਮਾਂ ਵੱਲੋਂ ਇੱਕ ਸਾਲ 'ਚ ਨਸ਼ਿਆਂ ਨਾਲ ਸੰਬੰਧਿਤ ਅੱਠ ਹਜ਼ਾਰ ਨੌਂ ਸੌ ਪੈਂਤੀ ਕੇਸ ਦਰਜ ਕਰਕੇ ਬਾਰਾਂ ਹਜ਼ਾਰ ਦੋ ਸੌ ਪਚਵੰਜਾ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਪੁਲਿਸ ਨੇ ਚੌਦਾਂ ਕਰੋੜ ਰੁਪਏ ਤੋਂ ਵੱਧ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਹੈ। ਇਹ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਸਿਰਫ ਨਸ਼ੇ ਦੀ ਰੋਕਥਾਮ ਲਈ ਕੰਮ ਕਰ ਰਹੀ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਜਿਹੜੇ ਆ ਡਰੱਗ ਫ੍ਰੀ ਬਣਾਉਣ ਵਾਲੇ, ਉਹਦੇ ਤਹਿਤ ਹੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਲਗਾਤਾਰ ਜਿਹੜੀ ਮੁਹਿੰਮ ਜਾਰੀ ਹੈ। ਕੱਲ ਵੀ ਆਪਾਂ ਬੜੀ ਵੱਡੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਕੀਤੀ ਹੈ। ਇੱਕ ਹੋਰ ਜਿਹੜਾ ਡਰੱਗ ਦੇ ਅਗੇਂਸਟ ਆਪਰੇਸ਼ਨ ਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਇਹ 'ਚ ਅਸੀਂ ਦੋ ਡਰੱਗ ਸਮਗਲਰ ਫੜੇ ਹੈ।
ਨਸ਼ੇ ਦੀ ਰੋਕਥਾਮ ਲਈ ਇੱਕ WhatsApp number ਵੀ ਜਾਰੀ ਕੀਤਾ ਗਿਆ ਹੈ, ਜਿਸ ਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ।
ਅਸੀਂ ਬਹੁਤ ਜ਼ਿਆਦਾ ਆਪਣੇ ਸੱਚੇ ਦਿਲੋਂ ਇਸ ਧਰਤੀ ਨੂੰ ਪਿਆਰ ਕਰਨ ਵਾਲੇ ਲੋਕ ਹਾਂ ਔਰ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦਾਂ ਦੀ ਧਰਤੀ ਹੈ। ਇਹਨੂੰ ਅਸੀਂ ਬਿਲਕੁਲ ਇਹ ਡਰੱਗ ਫ੍ਰੀ ਜ਼ੋਨ ਬਣਾ ਕੇ ਅਸੀਂ ਮਿਸਾਲ ਪੇਸ਼ ਕਰਨਾ ਚਾਹੁੰਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ, ਨਸ਼ਾ ਮੁਕਤ ਹੋਵੇ ਸੂਬਾ ਆਪਣਾ।
Punjab ਸਰਕਾਰ ਦੁਆਰਾ ਵਿੱਢੀ ਹੋਈ ਮੁਹਿੰਮ, ਮ- punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾ- ਮਾਨ ਵੱਲੋਂ ਬਕਾਇਦਾ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੈ, ਉਸ ਦੇ ਤਹਿਤ ਅੱਜ ਮੋਹਾਲੀ ਦੇ ਵਿੱਚ ਉਸ ਸਮੇਂ ਐਂਟੀ ਨਾਰਕੋਟਿਕ ਟਾਸਕ ਫੋਰਸ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਮਿਲੀ, ਜੋ ਮੁਖਬਰ ਖਾਸ ਨੇ ਸੂਚਨਾ ਦਿੱਤੀ। ਇੱਕ ਸਵਿਫਟ ਗੱਡੀ ਦੇ ਵਿੱਚ ਜਿਹੜਾ ਇੱਕ ਮੁੰਡਾ ਤੇ ਇੱਕ ਕੁੜੀ, ਉਹਨਾਂ ਨੇ ਸਾਢੇ ਤਿੰਨ ਸੌ ਗ੍ਰਾਮ ਜਿਹੜੀ Heroin ਦੇ ਨਾਲ ਪਕੜੇ ਗਏ। ਦੱਸੀ ਜਿਹੜੀ Heroin ਹੈ, ਇਹ ਦਿੱਲੀ ਤੋਂ ਕਿਸੇ ਕੋਲੋਂ, ਨੀਗਰੋ ਕੋਲੋਂ ਲੈ ਕੇ ਮੋਹਾਲੀ ਕਿਸ ਨੂੰ ਸਪਲਾਈ ਕਰਨ ਆ ਰਹੇ। ਫਿਲਹਾਲ ਇਹ ਦੋ ਦਿਨ ਦੇ ਰਿਮਾਂਡ ਤੇ ਚਾਰ ਜਣੇ ਚੱਲੇ ਆ ਰਹੇ ਆ। ਰਿਮਾਂਡ ਦਰਮਿਆਨ ਹਜੇ ਪੁੱਛਗਿੱਛ ਇਹਨਾਂ ਤੋਂ ਜਾਰੀ ਹੈ ਕਿ ਇਹ ਇਸ ਮੋਹਾਲੀ ਦੇ ਵਿੱਚ ਕਿਸ ਨੂੰ ਸਪਲਾਈ ਕਰਨ ਜਾ ਰਹੇ ਸੀ। ਪਹਿਲਾਂ ਵੀ ਦੱਸ ਦਈਏ, ਤਸਵੀਰਾਂ ਅਸੀਂ ਇਸ time anti narcotic test task force ਦੇ ਜਿਹੜੇ ਦਫ਼ਤਰ ਆ, ਉੱਥੇ ਖੜੇ ਆ। ਬਕਾਇਦਾ ਇੱਥੇ ਪਹਿਲਾਂ ਵੀ ਜਿਹੜੇ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਜਿਹੜੀ ਪਹਿਲਾਂ ਵੀ ਜਾਰੀ ਰਹੀ ਸੀ, ਪਹਿਲਾਂ ਵੀ ਜਗ੍ਹਾ ਜਗ੍ਹਾ ਲਗਾਤਾਰ ਹੀ ਜਿਹੜੇ ਨਸ਼ਾ ਜਿਹੜੇ ਵੇਚਣ ਵਾਲੇ, ਉਹਨਾਂ ਦੇ ਖਿਲਾਫ ਜਿਹੜੀ ਸਖਤੀ ਜ਼ਰੂਰ ਕੀਤੀ ਗਈ ਹੈ। ਹੁਣ ਦੇਖਣਾ ਹੈਗਾ ਕਿ ਪ- ਕੀ ਜਿਹੜੇ ਇਹ ਕਿਸ ਨੂੰ ਸਪਲਾਈ ਕਰਨ ਆ ਰਹੇ ਸੀਗੇ, ਕਿਹੜੀ ਜਗ੍ਹਾ ਸਪਲਾਈ ਕਰਨਾ ਔਰ ਕਿੰਨੇ ਪੈਸੇ ਦੇ ਵਿੱਚ ਅ, ਇਹਨਾਂ ਨੇ ਖਰੀਦੀ ਗਈ ਸੀ। ਹੁਣ ਜਿਹੜੀ ਪੁਲਿਸ ਹੈ, ਇਹਨਾਂ ਤੋਂ ਪੁੱਛਗਿੱਛ ਜ਼ਰੂਰ ਕਰ ਰਹੀ ਹੈ। ਪੁੱਛਗਿੱਛ ਵਿੱਚ ਵੱਡੇ ਖੁਲਾਸੇ ਹੋਣ ਦੀ ਜ਼ਰੂਰ ਉਮੀਦ ਹੈ। ਦੋ ਦਿਨ ਦੇ ਇਹਨਾਂ ਦੇ ਰਿਮਾਂਡ ਤੇ ਹੈ, ਉਸ ਤੋਂ ਬਾਅਦ ਹੀ ਜਿਹੜੀ ਅਗਲੇ ਖੁਲਾਸੇ ਹੋਣ ਦੀ ਉਮੀਦ ਹੈ।
ਅਸੀਂ ਇਹ ਦੱਪਰ ਟੋਲ ਪਲਾਜ਼ੇ ਤੇ ਨਾਕਾਬੰਦੀ ਕੀਤੀ ਹੋਈ ਸੀਗੀ।
ਅ, ਨਾਕਾਬੰਦੀ ਦੌਰਾਨ ਇੱਕ ਅਸੀਂ ਗੱਡੀ ਰੋਕੀ ਹੈ, ਟੈਂਪਰੇਰੀ ਨੰਬਰ ਸੀ, ਸਵਿਫਟ ਡਿਜ਼ਾਇਰ ਵਾਈਟ ਰੰਗ ਦੀ। ਜਦੋਂ ਰੋਕ ਕੇ ਉਹ 'ਚ ਸਰਚ ਕੀਤੀ ਹੈ ਤਾਂ ਉਹ ਗੱਡੀ ਵਿੱਚੋਂ ਸਾਨੂੰ ਤਿੰਨ ਸੌ ਚੁਰੰਜਾ ਗ੍ਰਾਮ ਜਿਹੜੀ Heroin ਹੈ ਬਰਾਮਦ ਹੋਈ ਹੈ। ਜਿਹੜਾ ਗੱਡੀ ਦਾ ਚਾਲਕ ਹੈ, ਜਿਹੜਾ ਗੱਡੀ ਚਲਾ ਰਿਹਾ ਸੀ, ਉਹ ਉਹਦਾ ਨਾਮ ਹੈਗਾ ਵਿਸ਼ਾਲ ਕੁਮਾਰ ਉਰਫ ਕਾਲੂ, ਨੰਗਲ ਦਾ ਰਹਿਣ ਵਾਲਾ, ਤੇ ਇੱਕ ਇਹਦੇ ਨਾਲ ਲੜਕੀ ਸੀਗੀ ਨਿਤਾਸ਼ਾ, ਉਹ ਨਿੱਕੂ ਨੰਗਲ ਦੀ ਰਹਿਣ ਵਾਲੀ ਹੈ।
ਇੱਥੇ ਉਹਨਾਂ ਨੂੰ ਪਹਿਲਾਂ ਵੀ ਪਰਚੇ ਪੁਰਚੇ ਹੈਗੇ ਕੀ ਬੈਕਗ੍ਰਾਉਂਡ ਕੀ ਹੈ?
ਇਹ ਜਿਹੜਾ ਵਿਸ਼ਾਲ ਕੁਮਾਰ ਉਰਫ ਕਾਲੂ ਹੈਗਾ, ਇਹਦੀ ਇੱਕ ਪਰਚਾ ਆਪਣੇ ਥਾ- ਅ, ਥਾਣਾ ਸਿਟੀ ਖਰੜ 'ਚ ਹੈਗਾ, ਜਿਹਦੇ ਵਿੱਚ ਇਹ ਬੇਲ ਤੇ ਹੈਗਾ। ਪੰਜਾਹ ਗ੍ਰਾਮ Heroin ਜਦੋਂ ਪਹਿਲਾਂ ਰਿਕਵਰ ਹੋਈ ਸੀ ਤੇ ਇਹਨਾਂ ਨੇ ਇੱਕ ਅਮਾਰਿਆ ਗ੍ਰੀਨ ਸੁਸਾਇਟੀ ਹੈਗੀ ਉਰੇ ਫਿਊਚਰ ਹਾਈਟਸ, ਉੱਥੇ ਫਲੈਟ ਲਿਆ ਹੋਇਆ, ਇੱਥੇ ਹੀ ਰਹਿੰਦੇ ਨੇ ਖਰੜ।
ਇਹ ਵੇਚਦੇ ਆ ਜਾਂ ਪੀਣ ਦੇ ਆਦੀ ਜਿਹੜੇ?
ਇਹ ਜਿਹੜਾ ਵਿਸ਼ਾਲ ਆ, ਉਹ ਪੀਣ ਦਾ ਆਦੀ ਵੀ ਹੈ ਤੇ ਵੇਚਦਾ ਵੀ ਹੈ।
ਲੜਕੀ ਦਾ ਕੀ ਰੋਲ ਹੈ?
ਸਰ, ਕਿੱਥੋਂ ਲੈ ਕੇ ਆਏ ਸੀ ਉਹਨੂੰ ਇਹ ਕੁਆਂਟੀਟੀ?
ਇਹ ਲੈ ਕੇ ਆਏ ਨੇ ਦਿੱਲੀ ਤੋਂ।
ਮੁਖਬਰ ਖਾਸ ਨੂੰ ਜੀ।
ਹਾਂ, ਦਿੱਲੀ ਤੋਂ ਇਹ ਲੈ ਕੇ ਆਏ ਨੇ ਕਿਸੇ ਤੋਂ।
ਕੁੜੀ ਦਾ ਕੀ ਰੋਲ ਹੈ ਜੀ?
ਕੁੜੀ ਇਹਦੇ ਨਾਲ ਸੀਗੀ। ਕੁੜੀ ਜਿਹੜੀ ਹੈਗੀ, ਕੁੜੀ ਕੋਲ ਇੱਕ ਪੈਕਟ ਕੁੜੀ ਕੋਲ ਸੀਗਾ ਤੇ ਇੱਕ ਸੀਗਾ ਇਹਦੇ ਕੋਲ।
ਤੇ ਕਿੱਥੇ ਡਿਲੀਵਰ ਕਰਨਾ ਸੀ, ਕੁਝ ਪਤਾ ਲੱਗਿਆ ਕਿਹਨੂੰ ਕਿਹਨੂੰ ਦਿੰਦੇ ਨੇ, ਕਿੰਨੇ ਕਸਟਮਰ ਨੇ?
ਇਹ ਰੋਪੜ, ਨੰਗਲ ਇਹਨਾਂ ਦੇ ਡਿਲੀਵਰੀ ਸੈਂਟਰ ਨੇ।
ਕਿਹੜਾ ਤੋਂ ਮੰਨਣਾ ਜਾਂ
ਪੱਕੇ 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 ਗਾਹਕ ਨੇ।
ਕਿੰਨੇ ਜਣੇ ਪਕੜੇ ਗਏ?
ਪੰਜ ਬੰਦੇ ਨੰਗਲ ਦੇ ਆ ਜਿਨ੍ਹਾਂ ਨੂੰ ਸਪਲਾਈ ਕਰਦਾ ਇਹ, ਤੇ ਖਰੜ ਦੇ ਨੇ ਆਪਣੇ ਪੰਜ ਸੱਤ ਬੰਦੇ। ਬਾਕੀ ਜਿਹੜੇ ਹੈਗੇ ਇਹ, ਅਹ ਨੰਗਲ ਜਿਹੜਾ ਬੰਦਾ ਇਹਨਾਂ ਦਾ ਮੇਨ ਹੈਗਾ ਨਈਅਰ ਹੈ ਇੱਕ, ਉਹਦਾ ਨਿਖਲ ਨਈਅਰ ਨਾਂ ਹੈਗਾ, ਉਹ ਬੰਦਾ ਅੱਗੇ ਇਹਨਾਂ ਦੀ ਡੀਲ ਕਰਾ ਕੇ ਇਹਨਾਂ ਨੂੰ ਸਾਰਾ ਕੁਝ ਦਵਾਉਂਦਾ।
ਮੋਹਾਲੀ ਤੋਂ DainikSavera ਲਈ ਭੁਪਿੰਦਰ ਬੱਬਰ।